ਪੰਜਾਬ ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦੇ ਵਿੱਚ ਇਸ ਵਾਰ ਤਸਵੀਰ ਕੁਝ ਵੱਖਰੀ ਨਜ਼ਰ ਆ ਰਹੀ ਹੈ। ਬਾਜ਼ਾਰਾਂ ਵਿੱਚ ਉਹ ਰੌਣਕ ਨਹੀਂ ਜਿਹੜੀ ਦੀਵਾਲੀ ਉੱਤੇ ਹਮੇਸ਼ਾ ਵੇਖਣ ਨੂੰ ਮਿਲਦੀ ਹੈ। ਦੁਕਾਨਦਾਰਾਂ ਤੋਂ ਲੈ ਕੇ ਖਰੀਦਦਾਰਾਂ ਤੱਕ ਹਰ ਚਿਹਰੇ ਉੱਤੇ ਇੱਕ ਮੰਦੀ ਦੀ ਛਾਪ ਸਾਫ਼ ਦਿਖਾਈ ਦੇ ਰਹੀ ਹੈ। ਲੋਕਾਂ ਦੇ ਅਨੁਸਾਰ ਇਸ ਵਾਰ ਹੜ੍ਹ ਕਾਰਨ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ, ਜਿਸ ਨਾਲ ਖੇਤੀਬਾੜੀ ਖਰਚਿਆਂ ਤੇ ਆਰਥਿਕ ਹਾਲਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਏ। ਉੱਥੇ ਹੀ ਇਸ ਸਾਲ ਦੀਵਾਲੀ ਜਲਦੀ ਆਉਣ ਦੇ ਕਾਰਨ ਵੀ ਲੋਕ ਤਿਆਰੀਆਂ ਵਿੱਚ ਪਿੱਛੇ ਰਹਿ ਗਏ ਅਤੇ ਖਰਚੇ ਪੂਰੇ ਨਾ ਹੋ ਸਕੇ। ਇਹੀ ਕਾਰਨ ਬਾਜ਼ਾਰਾਂ ਦੀ ਰਫ਼ਤਾਰ ਸੁਥਰੀ ਅਤੇ ਖਰੀਦਦਾਰੀ ਘਟ ਰਹੀ ਹੈ। ਦੂਜੇ ਪਾਸੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਅੱਜ ਸ਼ਾਨ ਦੇ ਨਾਲ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ। ਸਾਰੀ ਤਿਆਰੀ ਪੂਰੀ ਹੋ ਚੁੱਕੀ ਹੈ ਅਤੇ ਸੰਗਤਾਂ ਦੀ ਵੱਡੀ ਸੰਖਿਆ ਦੇ ਪਹੁੰਚਣ ਦੀ ਉਮੀਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਨਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਬੰਦੀ ਛੋੜ ਦਿਵਸ ਸਮਾਗਮ ਹਰ ਸਾਲ ਦੀ ਤਰ੍ਹਾਂ ਸ਼ਰਧਾ ਨਾਲ ਆਯੋਜਿਤ ਕੀਤਾ ਜਾ ਰਿਹਾ ਹੈ ਅਤੇ ਤਖ਼ਤ ਸਾਹਿਬ ਦੀ ਧਰਤੀ ਤੋਂ ਸ਼ਾਂਤੀ, ਸੇਵਾ ਅਤੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਜਾਵੇਗਾ। ਆਰਥਿਕ ਮੰਦਹਾਲੀ ਭਾਵੇਂ ਬਾਜ਼ਾਰਾਂ ਦੀ ਚਮਕ ਘੱਟ ਕਰ ਗਈ ਹੋਵੇ, ਪਰ ਧਾਰਮਿਕ ਜੋੜ, ਸਿੱਖ ਰਵਾਇਤ ਅਤੇ ਗੁਰੂ ਘਰਾਂ ਨਾਲ ਲਗਾਅ ਅਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਚਾਨਣ ਬਣ ਕੇ ਜਗਮਗਾ ਰਿਹਾ ਹੈ। ਪੰਜਾਬ ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦੇ ਵਿੱਚ ਇਸ ਵਾਰ ਤਸਵੀਰ ਕੁਝ ਵੱਖਰੀ ਨਜ਼ਰ ਆ ਰਹੀ ਹੈ। ਬਾਜ਼ਾਰਾਂ ਵਿੱਚ ਉਹ ਰੌਣਕ ਨਹੀਂ ਜਿਹੜੀ ਦੀਵਾਲੀ ਉੱਤੇ ਹਮੇਸ਼ਾ ਵੇਖਣ ਨੂੰ ਮਿਲਦੀ ਹੈ। ਦੁਕਾਨਦਾਰਾਂ ਤੋਂ ਲੈ ਕੇ ਖਰੀਦਦਾਰਾਂ ਤੱਕ ਹਰ ਚਿਹਰੇ ਉੱਤੇ ਇੱਕ ਮੰਦੀ ਦੀ ਛਾਪ ਸਾਫ਼ ਦਿਖਾਈ ਦੇ ਰਹੀ ਹੈ। ਲੋਕਾਂ ਦੇ ਅਨੁਸਾਰ ਇਸ ਵਾਰ ਹੜ੍ਹ ਕਾਰਨ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ, ਜਿਸ ਨਾਲ ਖੇਤੀਬਾੜੀ ਖਰਚਿਆਂ ਤੇ ਆਰਥਿਕ ਹਾਲਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਏ। ਉੱਥੇ ਹੀ ਇਸ ਸਾਲ ਦੀਵਾਲੀ ਜਲਦੀ ਆਉਣ ਦੇ ਕਾਰਨ ਵੀ ਲੋਕ ਤਿਆਰੀਆਂ ਵਿੱਚ ਪਿੱਛੇ ਰਹਿ ਗਏ ਅਤੇ ਖਰਚੇ ਪੂਰੇ ਨਾ ਹੋ ਸਕੇ। ਇਹੀ ਕਾਰਨ ਬਾਜ਼ਾਰਾਂ ਦੀ ਰਫ਼ਤਾਰ ਸੁਥਰੀ ਅਤੇ ਖਰੀਦਦਾਰੀ ਘਟ ਰਹੀ ਹੈ। ਦੂਜੇ ਪਾਸੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਅੱਜ ਸ਼ਾਨ ਦੇ ਨਾਲ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ। ਸਾਰੀ ਤਿਆਰੀ ਪੂਰੀ ਹੋ ਚੁੱਕੀ ਹੈ ਅਤੇ ਸੰਗਤਾਂ ਦੀ ਵੱਡੀ ਸੰਖਿਆ ਦੇ ਪਹੁੰਚਣ ਦੀ ਉਮੀਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਨਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਬੰਦੀ ਛੋੜ ਦਿਵਸ ਸਮਾਗਮ ਹਰ ਸਾਲ ਦੀ ਤਰ੍ਹਾਂ ਸ਼ਰਧਾ ਨਾਲ ਆਯੋਜਿਤ ਕੀਤਾ ਜਾ ਰਿਹਾ ਹੈ ਅਤੇ ਤਖ਼ਤ ਸਾਹਿਬ ਦੀ ਧਰਤੀ ਤੋਂ ਸ਼ਾਂਤੀ, ਸੇਵਾ ਅਤੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਜਾਵੇਗਾ। ਆਰਥਿਕ ਮੰਦਹਾਲੀ ਭਾਵੇਂ ਬਾਜ਼ਾਰਾਂ ਦੀ ਚਮਕ ਘੱਟ ਕਰ ਗਈ ਹੋਵੇ, ਪਰ ਧਾਰਮਿਕ ਜੋੜ, ਸਿੱਖ ਰਵਾਇਤ ਅਤੇ ਗੁਰੂ ਘਰਾਂ ਨਾਲ ਲਗਾਅ ਅਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਚਾਨਣ ਬਣ ਕੇ ਜਗਮਗਾ ਰਿਹਾ ਹੈ। ਪੰਜਾਬ ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਪਰ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦੇ ਵਿੱਚ ਇਸ ਵਾਰ ਤਸਵੀਰ ਕੁਝ ਵੱਖਰੀ ਨਜ਼ਰ ਆ ਰਹੀ ਹੈ। ਬਾਜ਼ਾਰਾਂ ਵਿੱਚ ਉਹ ਰੌਣਕ ਨਹੀਂ ਜਿਹੜੀ ਦੀਵਾਲੀ ਉੱਤੇ ਹਮੇਸ਼ਾ ਵੇਖਣ ਨੂੰ ਮਿਲਦੀ ਹੈ। ਦੁਕਾਨਦਾਰਾਂ ਤੋਂ ਲੈ ਕੇ ਖਰੀਦਦਾਰਾਂ ਤੱਕ ਹਰ ਚਿਹਰੇ ਉੱਤੇ ਇੱਕ ਮੰਦੀ ਦੀ ਛਾਪ ਸਾਫ਼ ਦਿਖਾਈ ਦੇ ਰਹੀ ਹੈ। ਲੋਕਾਂ ਦੇ ਅਨੁਸਾਰ ਇਸ ਵਾਰ ਹੜ੍ਹ ਕਾਰਨ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ, ਜਿਸ ਨਾਲ ਖੇਤੀਬਾੜੀ ਖਰਚਿਆਂ ਤੇ ਆਰਥਿਕ ਹਾਲਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਏ।
ਉੱਥੇ ਹੀ ਇਸ ਸਾਲ ਦੀਵਾਲੀ ਜਲਦੀ ਆਉਣ ਦੇ ਕਾਰਨ ਵੀ ਲੋਕ ਤਿਆਰੀਆਂ ਵਿੱਚ ਪਿੱਛੇ ਰਹਿ ਗਏ ਅਤੇ ਖਰਚੇ ਪੂਰੇ ਨਾ ਹੋ ਸਕੇ। ਇਹੀ ਕਾਰਨ ਬਾਜ਼ਾਰਾਂ ਦੀ ਰਫ਼ਤਾਰ ਸੁਥਰੀ ਅਤੇ ਖਰੀਦਦਾਰੀ ਘਟ ਰਹੀ ਹੈ। ਦੂਜੇ ਪਾਸੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਅੱਜ ਸ਼ਾਨ ਦੇ ਨਾਲ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ। ਸਾਰੀ ਤਿਆਰੀ ਪੂਰੀ ਹੋ ਚੁੱਕੀ ਹੈ ਅਤੇ ਸੰਗਤਾਂ ਦੀ ਵੱਡੀ ਸੰਖਿਆ ਦੇ ਪਹੁੰਚਣ ਦੀ ਉਮੀਦ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਨਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਬੰਦੀ ਛੋੜ ਦਿਵਸ ਸਮਾਗਮ ਹਰ ਸਾਲ ਦੀ ਤਰ੍ਹਾਂ ਸ਼ਰਧਾ ਨਾਲ ਆਯੋਜਿਤ ਕੀਤਾ ਜਾ ਰਿਹਾ ਹੈ ਅਤੇ ਤਖਤ ਸਾਹਿਬ ਦੀ ਧਰਤੀ ਤੋਂ ਸ਼ਾਂਤੀ, ਸੇਵਾ ਅਤੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਜਾਵੇਗਾ। ਆਰਥਿਕ ਮੰਦਹਾਲੀ ਭਾਵੇਂ ਬਾਜ਼ਾਰਾਂ ਦੀ ਚਮਕ ਘੱਟ ਕਰ ਗਈ ਹੋਵੇ, ਪਰ ਧਾਰਮਿਕ ਜੋੜ, ਸਿੱਖ ਰਵਾਇਤ ਅਤੇ ਗੁਰੂ ਘਰਾਂ ਨਾਲ ਲਗਾਅ ਅਜੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਚਾਨਣ ਬਣ ਕੇ ਜਗਮਗਾ ਰਿਹਾ ਹੈ।